ਮਾਰਚ ਤੋਂ ਲੈ ਕੇ ਲਗਾਤਾਰ ਪਿਛਲੇ ਇੱਕ ਮਾਰਚ ਤੋਂ ਲੈ ਕੇ ਲਗਾਤਾਰ ਨਸ਼ਿਆ ਦੇ ਖਿਲਾਫ ਆਵਾਦਵੀ ਪਾਰਟੀ ਜਿਹੜੀ ਆ ਬਹੁਤ ਵੱਡੀ ਜੰਗ ਜਿਹੜੀ ਆ ਪੰਜਾਬ ਦੇ ਅੰਦਰ ਲੜ ਰਹੀ ਆ ਪੂਰਾ ਪੰਜਾਬ ਜਾਣਦਾ ਕਿ ਜਦੋਂ ਪੰਜਾਬ ਦੇ ਅੰਦਰ ਜੇ ਗੱਲ ਕਰੀਏ ਪਿਛਲੇ 15 ਸਾਲਾਂ ਦੀ ਤਾਂ ਉਹਨਾਂ 15 ਸਾਲਾਂ 'ਚੋਂ 10 ਸਾਲ ਅਕਾਲੀ ਦਲ ਭਾਜਪਾ ਦਾ ਰਾਜ ਰਿਹਾ ਔਰ 5 ਸਾਲ ਕਾਂਗਰਸ ਪਾਰਟੀ ਦਾ ਰਾਜ ਰਿਹਾ ਇਹਨਾਂ 15 ਸਾਲਾਂ ਦੇ ਦੌਰਾਨ ਪੰਜਾਬ ਦੇ ਅੰਦਰ ਕਾਦੀਲ ਬੀਜੇਪੀ ਦੇ ਗੱਠ ਜੋੜਦੇ ਘਰ ਘਰ ਨਸ਼ਾ ਪਚਾਉਣ ਦਾ ਗੱਲ ਕੰਮ ਕੀਤਾ ਕਿਉਂਕਿ ਉਸ ਸਮੇਂ ਹਾਲਾਤ ਏ ਸੀ ਹਾਲਾਤ ਏ ਸੀ ਕਿ ਹਰ ਘਰ ਦੇ ਅੰਦਰ ਅਕਾਲੀ ਦਲ ਤੇ ਵਰਕਰ ਕਿਵੇਂ ਚਿੱਟਾ ਪਚਾਉਣਗੇ ਇਹ ਇਸ ਤਰ੍ਹਾਂ ਦੀਆਂ ਡਿਊਟੀਆਂ ਜਿਹੜੀਆਂ ਮੈਂ ਸਮਝਦਾ ਉਸ ਸਮੇਂ ਦੇ ਜਿਹੜੇ ਮਸ਼ਹੂਰ ਨਸ਼ਾ ਤਸਕਰ ਸੀ ਉਹ ਡਿਊਟੀਆਂ ਲਾਉਂਦੇ ਸੀ ਪਰ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ 217 ਦੇ ਅੰਦਰ ਕਾਂਗਰਸ ਪਾਰਟੀ ਦੀ ਡਿਊਟੀ ਲਾਈ ਕਿ ਪੰਜਾਬ ਦੇ ਅੰਦਰ ਨਸ਼ਾ ਖਤਮ ਹੋਵੇ ਪਰ ਲੇਕਿਨ ਬਦਕਿਸਮਤ ਰਹੀ ਪੰਜਾਬ ਦੀ ਕਿ 5 ਸਾਲ ਫਿਰ ਕਾਂਗਰਸੀ ਦੀ ਦੇਖਰੇਖ ਦੇ ਅੰਦਰ ਪੰਜਾਬ ਵਿੱਚ ਨਸ਼ੇ ਦਾ ਦੌਰ ਚੱਲਿਆ ਔਰ ਉਸ ਤੋਂ ਬਾਅਦ ਪਿਛਲੇ 3 ਸਾਲ ਤੋਂ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਪੰਜਾਬ ਦੇ ਅੰਦਰ ਨਸ਼ਿਆਂ ਦੇ ਉੱਤੇ ਲੈ ਕੇ ਸਖਤ ਹੋਈ ਆ ਔਰ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਬਜ਼ਿੱਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਦੇਖਰੇਖ ਕਰ ਰਹੇ ਨੇ ਔਰ 1 ਮਾਰਚ ਤੋਂ ਲੈ ਕੇ ਹੁਣ ਤੱਕ ਲਗਾਤਾਰ ਇਸ ਨੂੰ ਯੋਧ ਸਤਰ ਦੇ ਉੱਤੇ ਲੜਾਇਆ ਜਾ ਰਿਹਾ ਬਹੁਤ ਵੱਡੇ ਪੈਮਾਨੇ ਤੇ ਲੜਾਇਆ ਜਾ ਰਿਹਾ ਔਰ ਪਹਿਲੀ ਵਾਰ ਹੋਇਆਗਾ ਕਿ ਪੰਜਾਬ ਦੇ ਅੰਦਰ ਮਾਰਚ ਤੋਂ ਲੈ ਕੇ ਅਗਸਤ ਤੱਕ ਅਜ 12 ਅਗਸਤ ਜੇ ਮੈਂ ਗੱਲ ਕਰਾਂ ਤਾਂ 16322 16322 ਜਿਹੜੇ ਮਕਦਮੇ ਉਹ ਦਰਜ ਹੋ ਚੁੱਕੇ ਨੇ 25542 ਲੋਕਾਂ ਨੂੰ ਰੈਸ਼ ਕੀਤਾ ਜਾ ਚੁੱਕਿਆ ਔਰ 145 ਵਿਅਕਤੀਆਂ ਨੂੰ ਪੁਲਿਸ ਨੇ ਚੇਜ਼ ਕਰਕੇ ਫੜਿਆ ਪਿੱਛੇ ਭੱਜ ਕੇ ਫੜਿਆ ਔਰ ਕਈ ਜਗ੍ਹਾ ਤੇ ਇਨਕਾਊਂਟਰ ਹੋਏ ਦੇਗੇ ਕਈ ਜਗ੍ਹਾ ਤੇ ਗੋਲੀਆਂ ਵੀ ਚੱਲੀਆਂ ਨੇ ਪਰ ਲੇਕਿਨ ਪੁਲਿਸ ਨੇ ਨਸ਼ਾ ਤਸਕਰ ਨਹੀਂ ਬਖਸ਼ੀ ਔਰ ਇਸ ਤੋਂ ਬਿਨਾ 182 ਉਹ ਲੋਕ ਜਿਨ੍ਹਾਂ ਨੇ ਗੈਰ ਕਾਨੂੰਨੀ ਕਮਾਈ ਕਰਕੇ ਆਪਣੇ ਘਰ ਬਣਾਏ ਸੀ ਪ੍ਰਾਪਰਟੀਆਂ ਬਣਾਇਆ ਜਾਂਦੀ ਸੀ ਉਹ ਵੀ ਤੈਸ ਤੈਸ ਕੀਤੀਆਂ ਜਾਂਦੀਆਂ ਨੇਗੀਆਂ ਸੋ ਮੇਰਾ ਕਹਿਣ ਦਾ ਭਾਵ ਆ ਕਿ ਨਸ਼ਿਆਂ ਦੇ ਖਿਲਾਫ ਬੜੀ ਵੱਡੀ ਜੰਗ ਜੜੀ ਆ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਲੜ ਰਹੀ ਆ ਤੁਹਾਡੇ ਯਾਦ ਹੋਊਗਾ ਕਿ ਇਸ ਪਿਛਲੇ ਸਾਲ ਜਦੋਂ ਅਗਸਤ ਦੀ ਗੱਲ ਆ ਗਸਦੇ ਵਿੱਚ ਇੱਕ ਸੇਫ ਪੰਜਾਬ ਪੋਰਟਲ ਸੇਫ ਪੰਜਾਬ ਪੋਰਟਲ ਦਾ ਆਗਾਜ਼ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੀਤਾ ਸੀ ਪੰਜਾਬ ਦੇ ਅੰਦਰ ਸੇਫ ਪੋਰਟਲ ਪੰਜਾਬ ਦਾ ਆਗਾਜ਼ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਸੀ ਮੈਂ ਸਮਝਦਾ ਹਾਂ ਉਹਨਾਂ ਅੱਜ ਬਹੁਤ ਵੱਡੀ ਸਫਲਤਾ ਜਿਹੜੀ ਆ ਪੰਜਾਬ ਦੇ ਅੰਦਰ ਮਿਲਿਆ ਹੁਣ ਤੱਕ 5 ਐਫ ਆਈ ਆਰਾਂ ਚ 5000 ਐਫ ਆਈ ਆਰ 5000 ਐਫ ਆਈ ਆਰ ਦਾ ਅੰਕੜਾ ਜ ਪੂਰਾ ਹੋ ਗਿਆ 5000 ਐਫ ਆਈ ਆਰ ਜਿਹੜੀ ਲੋਕਾਂ ਦੀ ਇਨਫੋਰਮੇਸ਼ਨ ਦੇ ਦਰਜ ਹੋਈ ਆ ਇਹ ਬਹੁਤ ਵੱਡਾ ਰਿਕਾਰਡ ਜਿਹੜਾ ਦੇਸ਼ ਭਰ ਦੇ ਅੰਦਰ ਪੰਜਾਬ ਪਹਿਲੀ ਵਾਰ ਬਣਿਆ ਕਿ ਲੋਕਾਂ ਨੇ ਖੁਦ ਆ ਕੇ ਲੋਕਾਂ ਨੇ ਉਸ ਪੋਰਟਲ ਦੇ ਉੱਤੇ ਆ ਕੇ ਉਸ ਨੰਬਰ ਦੇ ਉੱਤੇ ਆ ਕੇ ਆਪ ਇਨਫੋਰਮੇਸ਼ਨ ਦਿੱਤੀ ਕਿ ਸਾਡੇ ਪਿੰਡ ਦਾ ਫਲਾਣ ਆਦਮੀ ਸਾਡੇ ਫਲਾਣੇ ਪਿੰਡ ਦਾ ਫਲਾਣਾ ਆਦਮੀ ਫਲਾਣੀ ਨੌਜਵਾਨ ਜਾਂ ਫਲਾਣਾ ਵਿਅਕਤੀ ਜਿਹੜਾ ਉਹ ਨਸ਼ਿਆਂ ਦੇ ਕਾਰੋਬਾਰ 'ਚ ਲੱਗਿਆਗਾ ਸੋ ਇਹਦਾ ਮਤਲਬ ਆ ਕਿ ਅੱਜ ਪੰਜਾਬ ਦੇ ਬੱਚੇ-ਬੱਚੇ ਨੇ ਯੋ ਜਿਹੜੀ ਕਸਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਖਾਦੀ ਆ ਕਿ ਪੰਜਾਬ ਨਸ਼ਾ ਮੁਕਤ ਕਰਨਾਗਾ ਜੋ ਕਸਮ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਨੇ ਖਾਦੀ ਆ ਪੂਰੀ ਸਰਕਾਰ ਨੇ ਖਾਦੀ ਆ ਉਹ ਜਿਹੜੀ ਆ ਗਰਾਊਂਡ ਦੇ ਤੇ 100% ਲਾਗੂ ਆ ਗਰਾਊਂਡ ਦੇ ਤੇ ਅੱਜ ਸਾਰੇ ਪੰਜਾਬ ਦੇ ਲੋਕਾਂ ਨੇ ਇਹ ਕਸਮ ਖਾ ਲਈ ਕਿ ਸਰਕਾਰ ਦਾ ਅਸੀਂ ਸਹਿਯੋਗ ਦੇਵਾਂਗੇ ਅੱਜ 5000 ਤੋਂ ਵੱਧ ਮੁਕਦਮੇ ਜਿਹੜੇ ਇਸ ਗੱਲ ਤੇ ਦਰਜ ਹੋਏ ਨੇ ਜਿਨ੍ਹਾਂ ਨੇ ਸੇਫ ਪੋਰਟਲ ਤੇ ਜਾ ਕੇ ਡਿਸਕਲੋਜ਼ ਕੀਤਾ ਕਿਸ ਜਗ੍ਹਾ ਤੇ ਨਸ਼ਾ ਆਇਆ ਆ ਬੰਦਾ ਡਰਗ ਅਡਿਕਟਾ ਆ ਡਰਗ ਪੈਟਲਰ ਆ ਮੈਂ ਸਬੰਧ ਇੱਕ ਬਹੁਤ ਵੱਡੀ ਸਫਲਤਾ ਜਿਹੜੀ ਆ ਉਹ ਪੰਜਾਬ ਸਰਕਾਰ ਨੂੰ ਇਸ ਸਾਲ ਦੇ ਦੌਰਾਨ ਮਿਲੀ ਹੈਗੀ ਸੋ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਸਾਡੇ ਡੈਸ਼ਲ ਕਨਵੀਨਰ ਅਰਵਿੰਦ ਕੇਜਰੀਵਾਦੀ ਨੂੰ ਮੁਬਾਰਕਬਾਦ ਦੇਣਾ ਚਾਹਾਂਗਾ ਕਿ ਇੱਕ ਬਹੁਤ ਵੱਡਾ ਯੁੱਧ ਸਤਰ ਦੇ ਉੱਤੇ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਖਾਤਮਾ ਹੋ ਰਿਹਾ ਹੈਗਾ ਇਸ ਮਹਿਮ ਨੂੰ ਪਹਿਲਾਂ ਸਰਕਾਰ ਨੇ ਸ਼ੁਰੂ ਕੀਤੀ ਸੋ ਹੁਣ ਜਿਹੜਾ ਪੰਜਾਬ ਦੇ ਲੋਕਾਂ ਨੇ ਆਪਣਾ ਹਿੱਸਾ ਪਾਉਣਾ ਸ਼ੁਰੂ ਕੀਤਾ ਔਰ 5000 ਲੋਕਾਂ ਤੋਂ ਜਿਵੇਂ 5000 ਐਫਆਈਆਰ ਹੋਈਆ ਤਾਂ ਮੈਨੂੰ ਲੱਗਦਾ ਕਿ ਇਨਫਾਰਮੇਸ਼ਨ ਤਾਂ ਜ਼ਿਆਦਾ ਦੀ ਆਈ ਹੋਣੀ ਤੇ ਇਹਦਾ ਮਤਲਬ ਕੀ ਆ ਕਿ ਲੋਕ ਜਿਹੜੇ ਲੱਗੇ ਉਹ ਆਪ ਬਹਾਰੇ ਇਸ ਲੋਕ ਲਹਿਰ ਦਾ ਹਿੱਸਾ ਬਣ ਰਹੇ ਨੇ ਕਿ ਪੰਜਾਬ ਦੇ ਅੰਦਰੋਂ ਨਸ਼ੇ ਖਤਮ ਹੋਣੇ ਚਾਹੀਦੇ ਨੇ ਜੜ ਤੋਂ ਖਤਮ ਹੋਣੇ ਚਾਹੀਦੇ ਨੇ ਸੋ ਮੈਂ ਪੰਜਾਬ ਦੇ ਲੋਕਾਂ ਦਾ ਇਹਨਾਂ 5000 ਲੋਕਾਂ ਦਾ ਔਰ ਹੋਰ ਦੂਸਰੇ ਲੋਕਾਂ ਦਾ ਜਿਹੜੇ ਇਨਫਾਰਮੇਸ਼ਨ ਦੇਣੀ ਚਾਹੁੰਦੇ ਨੇਗੇ ਔਰ 5000 ਲੋਕਾਂ ਦਾ ਵੀ ਧੰਨਵਾਦ ਕਰਨਾ ਚਾਹਨਾਗਾ ਔਰ ਦੂਸਰੇ ਲੋਕਾਂ ਨੂੰ ਵੀ ਮੈਂ ਜਿਹੜੀ ਆ ਉਹਨਾਂ ਨੂੰ ਇਨਵਾਈਟ ਕਰਦਾਗਾ ਕਿ ਤੂੰ ਸੱਦਾ ਦਿੰਦਾਗਾ ਕਿ ਤੁਸੀਂ ਆਓ ਸੇਵ ਪੰਜਾਬ ਪੋਰਟਲ ਦੇ ਉੱਤੇ ਜਾਣਕਾਰੀ ਦਿਓ ਤਾਂ ਕਿ ਪੰਜਾਬ ਪੁਲਿਸ ਤੁਰੰਤ ਤੁਰੰਤ ਉਹਦੇ ਤੇ ਕਾਰਵਾਈ ਕਰਦੀ ਕਿਉਂਕਿ ਜਦੋਂ ਵੀ ਕੋਈ ਇਨਫਰਮੇਸ਼ਨ ਮਿਲਦੀ ਆ ਤਾਂ ਪੰਜਾਬ ਪੁਲਿਸ ਉੱਥੇ ਵਿਦਨ 10 ਮਿੰਟਸ ਜਿਹੜੀ ਪਹੁੰਚ ਜਾਂਦੀ ਆ ਔਰ ਇਹੀ ਕਾਰਨ ਆ ਕਿ ਅੱਜ ਵੱਡੀ ਪੱਧਰ ਤੇ ਪੰਜਾਬ ਅੰਦਰੋਂ ਨਸ਼ਾ ਜਿਹੜਾ ਉਹ ਖਤਮ ਹੋਇਆਗਾ ਥੈਂਕ ਯੂ ਜੀਨਾ ਸਾਹਿਬ 34500 ਦਾ ਟੋਟਲ 10000 ऑलरेडी ਕਪੈਸਿਟੀ ਤੋਂ ਜ਼ਿਆਦਾ ਜੇਹਾਂ ਦੇ ਵਿੱਚ ਬੰਦ ਹੈ ਮਤਲਬ ਤੇ ਤੁਸੀਂ ਕਹਿੰਦੇ ਕਿ 36000 ਹੋਰ ਤੁਸੀਂ ਲੋਕ ਰਹਿ ਤਾਂ ਉਹ ਰੱਖੇ ਕਿੱਥੇ ਹੈ ਇਹਨਾਂ ਰੱਖੇ ਕਿਹਨੂੰਗੀ ਇਹਨਾਂ ਚੋਂ ਬਹੁਤ ਸਾਰੇ ਉਹ ਨੇ ਜਿਹੜੇ ਸਮਾਲ ਡਰੱਗ ਪੈਡਲਰ ਨੇ ਜਿਹੜੇ ਛੋਟੇ ਡਰੱਗ ਪੈਡਲਰ ਨੇ ਸੌਰੀ ਛੋਟੇ ਕੰਜ਼ਿਊਮਰ ਨੇਗੇ ਸੋ ਉਹਨਾਂ ਨੂੰ ਤਾਂ ਇਮੀਡੀਟਲੀ ਕੋਈ 10 ਦਿਨ ਕੋਈ 15 ਦਿਨ ਕੋਈ 5 ਦਿਨ ਜਿਹੜਾ ਉਹਨਾਂ ਨੂੰ ਵੇਲ ਆਊਟ ਹੋ ਜਾਂਦੇ ਨੇ ਬਹੁਤ ਸਾਰੇ ਬੇਲੌਟ ਵੀ ਹੋ ਜਾਂਦੇ ਨੇ ਔਰ ਬਹੁਤ ਸਾਰੇ ਜਿਹੜੇ ਨੇ ਕਿ ਕੋਰਟ ਜਿਨ੍ਹਾਂ ਨੂੰ ਸੈਕਸ਼ਨ 27 ਅਧੀਨ ਆਉਦੇ ਨੇ ਕਿ ਤੁਹਾਨੂੰ ਟੈਕਨੀਕਲੀ ਨਹੀਂ ਪਤਾ ਹੋਣਾ ਉਹਨਾਂ ਨੂੰ ਕੋਰਟ ਜਿਹੜੀ ਆ ਔਲਾਜ ਦੇ ਲਈ ਰੈਫਰ ਕਰਦੀ ਆ ਕਿ ਇਹ ਬੰਦਾ ਸਮਾਲ ਕੁਆਂਟੀਟੀ ਜਿਹਨੂੰ ਅਸੀਂ ਕਹਿੰਦੇ ਆ ਬਹੁਤ ਸਮਾਲ ਕੁਆਂਟੀਟੀ ਆ ਇਸ ਨੂੰ ਇਹਦਾ ਇਲਾਜ ਕਰਵਾਇਆ ਜਾਵੇ ਇਹਦਾ ਟ੍ਰੀਟਮੈਂਟ ਕਰਵਾਇਆ ਜਾਵੇ